ਤੁਹਾਨੂੰ ਖਬਰ ਸੁਣਾਉਣੇ ਆ, ਕਰਨਲ ਪਰਿਵਾਰ ਦੇ ਨਾਲ ਜੁੜੀ ਹੋਈ ਖਬਰ ਆ। ਉਸ ਤੋਂ ਪਹਿਲਾਂ ਤੁਹਾਨੂੰ ਹੋਰ ਦੋ ਖਬਰਾਂ ਸੁਣਾਉਣੇ ਆ ਕਿ ਜਿਹੜੀ ਇੱਕ ਤਾਂ ਬੜੀ ਦੁਖਦਾਈ ਖਬਰ ਆ ਤੇ ਉਸ ਤੋਂ ਪਹਿਲਾਂ ਜਿਹੜੀ ਇੱਕ ਕਿਸਾਨਾਂ ਤੇ ਜਿਹੜੀ ਭਗਵੰਤ ਮਾਨ ਦੇ ਨਾਲ ਜੁੜੀ ਖਬਰ ਉਹ ਵੀ ਸੁਣਾਵਾਂਗੇ ਤੇ ਕਰਨਲ ਪਰਿਵਾਰ ਨਾਲ ਜੁੜੀ ਵੱਡੀ ਖਬਰ ਉਹਦਾ ਵੀ ਜ਼ਰੂਰ ਰੁੱਖ ਕਰਾਂਗੇ। ਸਭ ਤੋਂ ਪਹਿਲਾਂ ਦੁਖਦਾਈ ਖਬਰ ਇਹ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਰੁੜਕੀ ਆ। ਰੁੜਕੀ ਦੇ ਵਿੱਚ ਕੀ ਹੋਇਆ ਕਿ ਦੱਸਿਆ ਜਾ ਰਿਹਾ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਇੱਕ ਤੇਰਾਂ ਕੁ ਸਾਲਾਂ ਦਾ ਬੱਚਾ ਇਸ ਦੋਸ਼ ਦੇ ਵਿੱਚ ਇੱਕ ਪਾਪੀ ਨੇ, ਅਕਿਰਤ ਘਣ ਬੰਦੇ ਨੇ, ਇੱਕ ਮੈਂ ਕਹੂੰਗਾ ਜ਼ਾਲਮ ਬੰਦੇ ਨੇ ਕਾਹਦੇ ਪਿੱਛੇ ਉਹਨੂੰ ਜਾਨੋਂ ਮਾਰ ਦਿੱਤਾ ਜਾਂ ਜਾਨੋਂ ਜਿਹੜਾ ਉਹਦਾ ਜਿਹੜਾ ਗਲਾ ਘੋਟ ਕੇ ਜਿਹੜੀ ਉਹਦੀ ਹੱਤਿਆ ਕਰ ਦਿੱਤੀ ਆ। ਕਿਉਂ ਕੀਤੀ ਆ ਤੁਹਾਨੂੰ ਦੱਸਦਾ, ਤੁਹਾਡੇ ਸੁਣ ਕੇ ਰੋਂਗਟੇ ਖੜੇ ਹੋ ਜਾਣਗੇ। ਇੱਕ ਜ਼ਾਲਮ ਨੇ ਤੇਰਾਂ ਸਾਲਾਂ ਦਾ ਬੱਚਾ, ਇਕਲੌਤਾ ਬੱਚਾ ਜਿਹੜਾ ਮਾਪਿਆਂ ਦਾ, ਉਹ ਇਸ ਗੱਲ ਕਰਕੇ ਮਾਰ ਦਿੱਤਾ ਕਿ ਮੇਰਾ ਇਸ ਬੱਚੇ ਨੇ ਜਿਹੜਾ ਕਿ ਕਬੂਤਰ ਚੋਰੀ ਕਰ ਲਿਆ। ਵੇਖੋ ਕਿੱਡੀ ਸ਼ਰਮਨਾਕ ਤੇ ਘਟੀਆ ਹਰਕਤ ਤੇ ਗੱਲ ਆ। ਇੱਕ ਕਬੂਤਰ ਕਹਿੰਦਾ ਚੋਰੀ ਕਰ ਲਿਆ ਤੇ ਉਹਦੇ ਪਿੱਛੇ ਇਹ ਦੱਸਿਆ ਜਾ ਰਿਹਾ ਕਿ ਉਹਦਾ ਗਲਾ ਘੁੱਟ ਕੇ ਮਾਰ ਦਿੱਤਾ ਬੱਚੇ ਦਾ। ਤੇਰਾਂ ਸਾਲਾਂ ਦਾ ਬੱਚਾ ਦੱਸਿਆ ਜਾ ਰਿਹਾ, ਮਾਨਸਾ ਜ਼ਿਲ੍ਹੇ ਦਾ ਪਿੰਡ ਰੋੜਕੀ। ਸਭ ਤੋਂ ਵੱਡੀ ਖਬਰ ਆ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਤੇ ਜਿਹੜਾ ਵੱਖ-ਵੱਖ ਲੋਕਾਂ ਵੱਲੋਂ ਉਸ ਜਿਸ ਨੇ ਪਾਪੀ ਨੇ ਉਸ ਬੱਚੇ ਨੂੰ ਮਾਰਿਆ ਉਹਨੂੰ ਲਾਹਨਤਾਂ ਪੈ ਰਹੀਆਂ ਤੇ ਲੋਕਾਂ ਦੀ ਜਿਹੜੀ ਮੰਗ ਆ ਕਿ ਐਸੇ ਜ਼ਾਲਮ ਪਾਪੀ ਬੰਦੇ ਨੂੰ ਜਿਹੜੀ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਕਿ ਇੱਕ ਛੋਟੀ ਜਿਹੀ ਗੱਲ ਪਿੱਛੋਂ ਤੇ ਇੱਕ ਯਾਰ ਜਾਨਵਰ ਪਿੱਛੇ, ਕਬੂਤਰ ਚੋਰੀ ਪਿੱਛੇ ਨਾ ਕੋਈ ਮਾਰਿਆ ਨਾ ਕੁਛ ਹੋਰ ਕਰਿਆ, ਇੱਕ ਤੂੰ ਬੱਚੇ ਦਾ ਜਿਹੜਾ ਇਹ ਕਤਲ ਕਰ ਦਿੱਤਾ। ਸਭ ਤੋਂ ਵੱਡੀ ਦੁਖਦਾਈ ਖਬਰ ਇਹ ਸਾਹਮਣੇ ਨਿਕਲ ਕੇ ਆ ਰਹੀ ਆ। ਦੂਸਰੀ ਖਬਰ ਜੁੜੀ ਆ ਭਗਵੰਤ ਮਾਨ ਪੰਜਾਬ ਸਰਕਾਰ ਕਹਿ ਲਈਏ ਆਪਾਂ ਤੇ ਕਿਸਾਨਾਂ ਦੇ ਨਾਲ ਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜ਼ਮੀਨਾਂ ਜਿਹੜੀਆਂ ਅਕਵਾਇਰ ਕਰਨ ਦੀ ਜਿਹੜੀ ਇੱਕ ਪਾਲਿਸੀ ਲਿਆਂਦੀ ਆ ਪੰਜਾਬ ਸਰਕਾਰ ਵੱਲੋਂ, ਉਹਦੇ ਤਹਿਤ ਜਿਹੜਾ ਕਿ ਕਈ ਅਨੇਕਾਂ ਪਿੰਡਾਂ ਦੇ ਵਿੱਚ ਸਰਪੰਚਾਂ ਵੱਲੋਂ, ਪੰਚਾਇਤ ਵੱਲੋਂ ਮਤੇ ਵੀ ਪਾਏ ਜਾ ਰਹੇ ਆ ਕਿ ਸਾਡੇ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਵੀ ਵਿਅਕਤੀ ਜਾਂ ਲੀਡਰ ਸਾਡੇ ਪਿੰਡਾਂ ਦੇ ਵਿੱਚ ਨਾ ਵੜੇ, ਕਿਉਂਕਿ ਉਹਨਾਂ ਦੀਆਂ ਪੁੱਤਾਂ ਵਾਂਗ ਪਾਲੀਆਂ ਜ਼ਮੀਨਾਂ ਉੱਪਰ ਸਰਕਾਰ ਕਬਜ਼ਾ ਕਰ ਰਹੀ ਆ।
ਕਬਜ਼ਾ ਕੀ ਕਰ ਰਹੀ ਆ ਕਿ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਅਕਵਾਇਰ ਕਰ ਰਹੀ ਆ ਧੱਕੇ ਦੇ ਨਾਲ। ਕਿਸਾਨਾਂ ਵੱਲੋਂ ਲਗਾਤਾਰ ਇਹਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈਗਾ ਤੇ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਜ਼ਮੀਨ ਜਿਹੜੀ ਅਸੀਂ ਫਲਾਨੀ ਜਿਹੜੀ ਕੰਪਨੀ ਆ ਉਹਦੇ ਅੰਡਰ ਕਰ ਦਿੱਤੀ ਆ, ਤੇ ਹੁਣ ਜਿਹੜਾ ਕਿ ਇਹ ਕਿਸਾਨ ਨੇ ਜਿਹੜੇ ਇਹਨਾਂ ਨੂੰ ਅਸੀਂ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦੇਣਾ। ਤੇ ਨਾਲ ਹੀ ਪਤਾ ਲੱਗਿਆ ਕਿ ਸੂਤਰਾਂ ਤੋਂ ਮਿਲੀ ਜਾਣਕਾਰੀ ਇਹ ਵੀ ਮਿਲੀ ਆ ਕਿ ਜਿਹੜੇ ਵੱਡੇ ਆਗੂ ਆ ਕਿਸਾਨ ਯੂਨੀਅਨ ਦੇ, ਉਹਨਾਂ ਨੂੰ ਵੀ ਜਿਹੜਾ ਚੱਕਿਆ ਜਾਊਗਾ। ਲੱਖਾ ਸਿਧਾਣਾ, ਭਾਨਾ ਸਿੱਧੂ ਅਤੇ ਹੋਰ ਜਿਹੜੇ ਕਿ ਇਹਨਾਂ ਨੀਤੀਆਂ ਦਾ ਵਿਰੋਧ ਕਰਦੇ ਆ, ਜਿਹੜੇ ਕਿ ਕਿਸਾਨ ਅਤੇ ਮਜ਼ਦੂਰ ਆ ਇਕੱਠੇ ਹੋ ਕੇ ਇਹਨਾਂ ਨੀਤੀਆਂ ਦਾ ਸਰਕਾਰ ਦਾ ਵਿਰੋਧ ਕਰਦੇ ਆ। ਤੇ ਹੁਣ ਸਰਕਾਰ ਨੇ ਮਨ ਬਣਾ ਲਿਆ ਕਿ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਈ ਮਹੀਨੇ ਲਾ ਲਓ, ਸਾਲਾਂ ਬੱਧੀ ਲਾ ਲਓ, ਤੇ ਬੰਦ ਕੀਤਾ ਜਾਊਗਾ। ਤੇ ਫਿਰ ਉੱਥੇ ਜਿਹੜਾ ਕਿ ਕੋਈ ਕੰਪਨੀ ਆਉਣਗੀਆਂ ਬਾਹਰੋਂ, ਉਹ ਕੀ ਉੱਥੇ ਬਣਾਉਂਦੀਆਂ ਨੇ, ਕੀ ਇਹਨਾਂ ਦੀ ਪਾਲਿਸੀ ਆ, ਇਹ ਅਜੇ ਪਤਾ ਨਹੀਂ ਲੱਗ ਰਿਹਾ ਪੂਰਾ ਕਿ ਕੀ ਇਹਨਾਂ ਦੀ ਜਿਹੜੀ ਪਾਲਿਸੀ ਕੀ ਘੜੀ ਆ, ਕੀ ਨੀਤੀ ਇਹਦੇ ਪਿੱਛੇ। ਤੇ ਤੀਸਰੀ ਖਬਰ ਹੈਗੀ ਆ ਕਰਨਲ ਪਰਿਵਾਰ ਦੇ ਨਾਲ ਜੁੜੀ ਹੋਈ। ਇਹ ਤਾਂ ਤੁਹਾਨੂੰ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕਰਨਲ ਪਰਿਵਾਰ ਦਾ ਜਿਹੜਾ ਕੇਸ ਆ, ਜਿਹੜਾ ਪੁਸ਼ਪਿੰਦਰ ਸਿੰਘ ਕਰਨਲ ਆ ਅਤੇ ਉਹਨਾਂ ਦਾ ਲੜਕਾ ਅੰਗਦ ਬਾਠ, ਜਿਨ੍ਹਾਂ ਨੂੰ ਕਿ ਤੇਰਾਂ ਚੌਦਾਂ ਦੀ ਮਾਰਚ ਨੂੰ ਕੁੱਟਿਆ ਬੁਰੀ ਤਰ੍ਹਾਂ, ਜਿਨ੍ਹਾਂ ਦਾ ਕਿ ਬਾਂਹ ਵੀ ਤੋੜ ਦਿੱਤੀ, ਜਿਹੜਾ ਸਿਰ ਦੇ ਵਿੱਚ ਵੀ ਫੱਟ ਲੱਗੇ, ਜਿਨ੍ਹਾਂ ਦੇ ਤਹਿਤ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਮੁਕੱਦਮਾ ਦਰਜ ਹੋਇਆਗਾ, ਤਿੰਨ ਸੌ ਸੱਤ ਵੀ ਲੱਗੀ ਆ ਤੇ ਹੋਰ ਧਾਰਾਵਾਂ ਵੀ ਸਕੀਨ ਲੱਗੀਆਂ ਨੇ। ਤੇ ਸੀਬੀਆਈ ਦੇ ਕੋਲ ਆ ਜਿਹੜਾ ਸੀਬੀਆਈ ਵੱਲੋਂ ਜਿਹੜੀਆਂ ਦੋ ਜਿਹੜੇ ਮੁਕੱਦਮੇ ਆ ਉਹ ਦਰਜ ਕਰ ਲਏ ਆ। ਤੇ ਹੁਣ ਜਿਹੜੇ ਚਾਰ ਇੰਸਪੈਕਟਰ ਆ, ਜਿਨ੍ਹਾਂ ਦੀ ਬਠਿੰਡੇ ਦੋ ਦੀ ਜਿਹੜੀ ਬਦਲੀ ਕਰ ਦਿੱਤੀ ਆ, ਦੋ ਦੀ ਲੁਧਿਆਣੇ ਕਰ ਦਿੱਤੀ ਆ, ਇਹਨਾਂ ਤੋਂ ਇਲਾਵਾ ਦੋ ਹੋਰ ਨੇ, ਛੇ ਤਾਂ ਇਹ ਹੋ ਗਏ। ਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਐਸਐਸਪੀ ਨਾਨਕ ਸਿੰਘ ਉੱਤੇ ਜਿਹੜੀ ਗੱਜ ਡਿੱਗ ਸਕਦੀ ਆ, ਡੀਆਈਜੀ ਜਿਹੜਾ ਹੁਣ ਰਿਟਾਇਰ ਹੋ ਗਿਆ ਮਨਜੀਤ ਸਿੱਧੂ, ਤੇ ਉਹ ਜਿਹੜਾ ਉਹ ਵੀ ਜਿਹੜਾ ਇਸ ਘੇਰੇ ਦੇ ਵਿੱਚ ਆ ਸਕਦਾ। ਤੇ ਬਰੀਕੀ ਦੇ ਨਾਲ ਜਿਹੜੀ ਜਾਂਚ ਆ ਉਹ ਸ਼ੁਰੂ ਹੋ ਚੁੱਕੀ ਆ ਤੇ ਲੱਗਦਾ ਜਲਦੀ ਜਿਹੜਾ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤੇ ਉਹਨਾਂ ਨੂੰ ਸਾਰਿਆਂ ਦੀ ਜਿਹੜੇ ਆ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ ਤੇ ਨੌਕਰੀਆਂ ਜਾਣਗੀਆਂ। ਨਾਲ ਹੀ ਜਿਹੜੇ ਪਿੱਛੇ ਉਹਦੇ ਪਿੱਛੇ ਐਸਐਸਪੀ ਸੀ ਜਾਂ ਡੀਐਸਪੀ ਸੀ ਜਾਂ ਕੋਈ ਹੋਰ ਲੀਡਰ ਸੀ, ਉਹਨਾਂ ਦੀਆਂ ਮੁਸ਼ਕਲਾਂ ਵੀ ਵੱਧਦੀਆਂ ਨਜ਼ਰ ਆ ਰਹੀਆਂ ਨੇ। ਤੇ ਨਾਲ ਇਹ ਜਿਹੜੀ ਗੱਲ ਆ ਇਹ ਡੀਜੀਪੀ ਤੱਕ ਨਹੀਂ, ਇਹ ਏਡੀਜੀਪੀ ਤੱਕ ਨਹੀਂ, ਡੀਜੀਪੀ ਤੱਕ ਗੱਲ ਜਿਹੜੀ ਪਹੁੰਚ ਚੁੱਕੀ ਆ।
ਤੇ ਨਾਲ ਹੀ ਜਿਹੜਾ ਕਿ ਗੁਰਤੇਜ ਸਿੰਘ ਢਿੱਲੋਂ ਆ, ਜਿਹੜਾ ਕਰਨਲ ਪਰਿਵਾਰ ਦਾ ਰਿਸ਼ਤੇਦਾਰ ਆ, ਉਸਨੇ ਇੱਕ ਮਾਮਲਾ ਹੋਰ ਨਾਲ ਦਰਜ ਕਰਵਾਇਆ ਗਾ। ਉਹ ਉਹੀ ਮਾਮਲਾ ਦਰਜ ਆ, ਤੁਹਾਨੂੰ ਜਿਹੜਾ ਸਭ ਨੂੰ ਪਤਾ ਗਾ ਕਿ ਜਸਪ੍ਰੀਤ ਸਿੰਘ ਸੀਆਂ ਦੌਦ ਵਾਲਾ ਮੁੰਡਾ, ਜਿਹੜਾ ਨੌਜਵਾਨ ਜਸਪ੍ਰੀਤ ਸਿੰਘ, ਜਿਹੜਾ ਕਿ ਪੁਲਿਸ ਵੱਲੋਂ ਫੇਕ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ, ਜਿਹੜਾ ਉਹ ਹਾਈ ਕੋਰਟ ਦੇ ਵਿੱਚ ਰਿਟ ਫਾਈਲ ਹੋ ਚੁੱਕੀ ਆ ਤੇ ਜਲਦੀ ਜਿਹੜਾ ਸੀਬੀਆਈ ਨੂੰ ਮਾਰਕ ਹੋਣ ਵਾਲੀ ਆ। ਤੇ ਜਿਹੜੀਆਂ ਦੋਨੇ ਇਕੱਠੀਆਂ ਜਿਹੜੀਆਂ ਕਿ ਇਹ ਦੱਸਿਆ ਜਾ ਰਿਹਾ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਦੋਨੇ ਇਕੱਠੇ ਕੇਸ ਆ ਜਿਹੜੇ ਦੋਨੇ ਚੱਲਣਗੇ, ਕਿਉਂਕਿ ਕੜੀ ਕਿਉਂ ਜੁੜਦੀ ਆ ਕਿ ਜਿਹੜੇ ਕਰਨਲ ਨੂੰ ਕੁੱਟ ਕੁੱਟਦੇ ਸੀ, ਜਿਹੜੇ ਜਿਨ੍ਹਾਂ ਨੇ ਬੁਰੀ ਤਰ੍ਹਾਂ ਕੁੱਟਿਆ, ਉਹ ਅਫਸਰ ਉਸ ਟਾਈਮ ਕਿੱਥੇ ਸੀ, ਕਿੱਥੇ ਲੋਕੇਸ਼ਨਾਂ ਸੀ ਉਹਨਾਂ ਦੀਆਂ, ਕਿੱਥੋਂ ਕਿੱਥੋਂ ਆਏ ਸੀ, ਕੀ ਕਰਦੇ ਸੀ ਉਹ ਰਾਤ ਨੂੰ? ਇਹ ਵੱਡੇ ਸਵਾਲ ਨੇ। ਨਾਲ ਉਹਨਾਂ ਦੇ ਜਿਹੜੇ ਹੋਰ ਅੱਠ ਗਨਮੈਨ ਨੇ, ਜੇ ਆਪਾਂ ਕਹਿ ਲਈਏ ਪੁਲਿਸ ਵਾਲੇ ਆ, ਉਹ ਵੀ ਤਹਿਤ ਉਹ ਵੀ ਰਗੜੇ ਜਾਣਗੇ ਇਹਦੇ ਵਿੱਚ ਆ। ਜਿਹੜਾ ਕਿ ਹੁਣ ਪੁਲਿਸ ਵਾਲਿਆਂ ਦਾ ਬਚਣਾ ਜਿਹੜਾ ਮੁਸ਼ਕਲ ਹੋ ਗਿਆ, ਜਿਹੜਾ ਕਿ ਚਾਰੇ ਇੰਸਪੈਕਟਰਾਂ ਦੀ ਨੌਕਰੀ ਤਾਂ ਜਾਊ ਜਾਊ, ਦੋ ਹੋਰ ਛੇ ਜਿਹੜਾ ਜਾਣੇ ਦੱਸੇ ਜਾ ਰਹੇ ਆ ਇਹਦੇ ਵਿੱਚ ਮੁੱਖ ਮੁਲਜ਼ਮਾਂ ਜਿਹੜੇ ਛੇ ਤੋਂ ਇਲਾਵਾ ਇਹਦੀ ਗਿਣਤੀ ਵੱਧ ਕੇ ਕਿੰਨੀ ਹੁੰਦੀ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸੀਬੀਆਈ ਜਿਹੜੀ ਜਿਹੜਾ ਕਲੀਅਰ ਕਰ ਦੇਊਗੀ। ਦੂਸਰੇ ਪਾਸੇ ਜਿਹੜਾ ਜਸਪ੍ਰੀਤ ਸਿੰਘ ਨੂੰ ਜਿਹੜਾ ਇੱਕ ਚੱਕ ਕੇ ਜਿਹੜਾ ਉਹਦੇ ਕੋਲ ਖੜ ਕੇ ਜਿਹੜਾ ਗੋਲੀਆਂ ਮਾਰੀਆਂ ਨੇ, ਉਹਦੀ ਵੀ ਛਾਣਬੀਣ ਹੋ ਰਹੀ ਆ। ਸੀਬੀਆਈ ਵੱਲੋਂ ਜਿਹੜਾ ਉਹਦਾ ਵੀ ਖਾਕਾ ਜਿਹੜਾ ਸਾਰਾ ਤਿਆਰ ਕੀਤਾ ਜਾ ਰਿਹਾ ਗਾ ਕਿ ਉਹ ਕੇਸ ਵੀ ਜਿਹੜਾ ਸੀਬੀਆਈ ਦੇ ਜਿਹੜਾ ਲਾਗੇ ਤਾਗੇ ਆ। ਜੇ ਆਪਾਂ ਇਹ ਕਹਿ ਲਈਏ ਕਿ ਰੌਲਾ ਬਹੁਤ ਪਿਆ ਗਾ ਮੀਡੀਆ ਵੱਲੋਂ ਅਤੇ ਹੋਰ ਲੋਕਾਂ ਵੱਲੋਂ। ਰੌਲਾ ਕਿਉਂ ਪਿਆ? ਜੇਕਰ ਕਰਨਲ ਪਰਿਵਾਰ ਨੂੰ ਇਹ ਪੁਲਿਸ ਵਾਲੇ ਇਹ ਨਾ ਕੁੱਟਦੇ ਇਹ ਜ਼ਾਲਮਾਂ, ਤਾਂ ਉਸ ਨੌਜਵਾਨ ਦਾ ਜਿਹੜਾ ਕੇਸ ਦੱਬ ਕੇ ਰਹਿ ਜਾਣਾ ਸੀ, ਉਸ ਨੂੰ ਕਿਹਨੇ ਪੁੱਛਣਾ ਸੀ? ਅੱਜ ਉਹਨਾਂ ਦੇ ਮਾਪੇ ਆ ਜਿਹੜੇ ਉਹ ਘਰ ਤੋਂ ਬਾਹਰ ਨੇ, ਘਰ ਜਿਹੜਾ ਉਜਾੜ ਦਿੱਤਾ ਪਾਪੀਆਂ ਨੇ। ਇਸ ਕਰਕੇ ਜਿਹੜਾ ਇਹ ਇੱਕ ਇੱਕ ਨਹੀਂ, ਇੱਥੇ ਪੰਜਾਬ ਦੇ ਵਿੱਚ ਅਜਿਹੀਆਂ ਘਟਨਾ ਬਹੁਤ ਹੋਈਆਂ ਨੇ। ਬਠਿੰਡੇ ਦੇ ਵਿੱਚ ਹੋਈ ਆ, ਨਰਿੰਦਰਦੀਪ ਸਿੰਘ ਨੂੰ ਜਿਹੜਾ ਕਿ ਕੁੱਟ-ਕੁੱਟ ਕੇ ਜਿਹੜਾ ਕਰੰਟ ਲਾ ਕੇ ਮਾਰ ਦਿੱਤਾ। ਕਿਸੇ ਦਾ ਪਾਣੀ ਵਿੱਚ ਨੱਕ ਡੁਬੋ ਕੇ ਮਾਰ ਦਿੰਦੇ ਆ। ਅਬੋਹਰ ਦੇ ਵਿੱਚ ਦੋ ਨੌਜਵਾਨਾਂ ਨੂੰ ਫੜ ਕੇ ਜਿਹੜਾ ਪੁਲਿਸ ਵੱਲੋਂ ਇੱਕ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਜਾਂਦਾ ਤੇ ਬਾਅਦ ਦੇ ਵਿੱਚ ਪੁਲਿਸ ਦੇ ਜਦੋਂ ਉੱਪਰ ਦਬਾਅ ਪੈਂਦਾ ਤੇ ਬਾਅਦ ਵਿੱਚ ਕਹਿੰਦੇ ਆ ਤੇ ਇਹ ਤਾਂ ਗੈਂਗਸਟਰਾਂ ਨੇ ਮਾਰ ਦਿੱਤੇ ਆ, ਫੜੇ ਤੁਸੀਂ ਹੁਣ ਮਾਰ ਗਏ ਗੈਂਗਸਟਰ। ਕਿੱਡੀ ਸ਼ਰਮ ਤੇ ਘਿਨਾਉਣੀ ਹਰਕਤ ਤੇ ਕਿੱਡੀ ਜਿਹੜਾ ਘਟੀਆ ਪੁਲਿਸ ਜਿਹੜੀ ਨੀਤੀ ਅਪਣਾ ਰਹੀ ਆ। ਜਾਂ ਫਿਰ ਯੂਪੀ ਦੇ ਵਿੱਚ ਯੂਪੀ ਦੇ ਵਿੱਚ ਜਿਹੜੇ ਮੁੰਡੇ ਮਾਰੇ ਆ ਤਿੰਨ ਨੌਜਵਾਨ, ਉਹ ਵੀ ਕੇਸ ਆ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਚਲਿਆ ਗਿਆ।
ਜਾਣੀ ਕਿ ਕਹਿਣ ਦਾ ਭਾਵ ਕਿ ਸਾਰੇ ਕੇਸਾਂ ਨੂੰ ਜਿਹੜਾ ਹੁਣ ਸੀਬੀਆਈ ਹਵਾਲੇ ਹੋਣਗੇ ਸਾਰੇ ਕੇਸ। ਇਹਨਾਂ ਦੇ ਵਿੱਚ ਪੁਲਿਸ ਮੁਲਾਜ਼ਮ ਕਿਹੜੇ-ਕਿਹੜੇ ਰਗੜੇ ਜਾਂਦੇ ਆ, ਕਿਹੜੇ-ਕਿਹੜੇ ਅਫਸਰ ਰਗੜੇ ਜਾਂਦੇ ਆ, ਜਾਂ ਉਹਨਾਂ ਦੇ ਪਿੱਛੇ ਕਿਹੜੇ-ਕਿਹੜੇ ਬੰਦੇ ਇਨਵੋਲਵ ਨੇ। ਹੁਣ ਤੁਹਾਨੂੰ ਸਾਰਾ ਪਤਾ ਹੋਊਗਾ, ਜਦੋਂ ਸੀਆਂ ਦੌਦ ਵਾਲਾ ਮਾਮਲਾ ਹੋਇਆਗਾ, ਜਦੋਂ ਬੱਚਾ ਜਦੋਂ ਫੜ ਕੇ ਲਿਆਂਦਾਗਾ, ਬੱਚੇ ਨੂੰ ਉਹਨਾਂ ਦੇ ਘਰ ਲਿਆਂਦਾ, ਕੌਣ ਲਿਆਉਂਦਾਗਾ? ਤੁਸੀਂ ਅੱਜ ਦਿਨ ਅੱਜ ਤੱਕ ਇਤਿਹਾਸ ਕੱਢ ਕੇ ਦੇਖ ਲਓ, ਕਿੰਨੇ ਬੱਚੇ ਕਿਡਨੈਪ ਹੋਏ ਆ, ਕਿੰਨੇ ਬੱਚਿਆਂ ਨੂੰ ਚੁੱਕਿਆ ਗਿਆ। ਉਹਨਾਂ ਨੂੰ ਪੁਲਿਸ ਅਫਸਰ ਬੱਚਿਆਂ ਨੂੰ ਆਪਣੇ ਦਫ਼ਤਰ ਬੁਲਾ ਕੇ ਜਿਹੜਾ ਉਹਨਾਂ ਦੇ ਹਵਾਲੇ ਕਰਦੇ ਰਹੀ ਆ। ਇਹ ਆਪਾਂ ਸਾਰੇ ਖਬਰਾਂ ਸੁਣਦੇ ਸੀ, ਪਰ ਸਭ ਤੋਂ ਜਿਹੜੀ ਵੱਡੀ ਖਬਰ ਇਹ ਸਾਹਮਣੇ ਆ ਕਿ ਜਿਹੜਾ ਸੀਆਂ ਦੌਦ ਵਾਲਾ ਬੱਚਾ ਗਾ, ਉਹ ਡੀਆਈਜੀ, ਐਸਐਸਪੀ, ਇੰਸਪੈਕਟਰ ਤੇ ਪੰਜਾਬ ਦਾ ਜਿਹੜਾ ਖਜ਼ਾਨਾ ਮੰਤਰੀ ਆ ਜਿਹੜਾ ਹਰਪਾਲ ਸਿੰਘ ਚੀਮਾ, ਉਹ ਖੁਦ ਗੋਦੀ ਚੱਕ ਕੇ ਉਹਨਾਂ ਦੇ ਘਰ ਜਿਹੜਾ ਫੜਾਉਣ ਆਇਆਗਾ। ਇਹਦੇ ਪਿੱਛੇ ਬਹੁਤ ਵੱਡਾ ਕਾਰਨ ਆ, ਬਹੁਤ ਵੱਡਾ ਰੀਜਨ ਆ। ਇਹਦੇ ਪਿੱਛੇ ਉਹਨਾਂ ਮਾਪੇ ਜਿਹੜੇ ਜਿਨ੍ਹਾਂ ਦਾ ਬੱਚਾ ਕਿਡਨੈਪ ਕੀਤਾ ਗਿਆ ਸੀ ਤੇ ਲਖਵਿੰਦਰ ਸਿੰਘ ਵੱਲੋਂ ਇਹ ਦੋਸ਼ ਲਾਇਆ ਜਾ ਰਿਹਾ, ਜਿਨ੍ਹਾਂ ਦਾ ਪੁੱਤਰ ਜਸਪ੍ਰੀਤ ਸਿੰਘ ਐਨਕਾਊਂਟਰ ਦੇ ਵਿੱਚ ਮਾਰਿਆ, ਉਹਨਾਂ ਦਾ ਕਹਿਣਾ ਗਾ ਕਿ ਸਾਡਾ ਬੱਚਾ ਇਹਨਾਂ ਨੇ ਹੀ ਮਰਵਾਇਆਗਾ, ਕਿ ਪੁਲਿਸ ਨਾਲ ਕੀ ਗੰਢ ਤੁੱਪ ਕੀਤੀ ਆ, ਕਿ ਕੀ ਉਹਦੇ ਲਿੰਕ ਸਨ ਜਾਂ ਜਸਪ੍ਰੀਤ ਸਿੰਘ ਦੇ ਕਿਹਦੇ ਨਾਲ ਲਿੰਕ ਸਨ। ਤੇ ਕੱਲਾ ਜਿਹੜਾ ਇਹ ਮਾਰਨਾ, ਕੱਲਾ ਬੱਚੇ ਨੂੰ ਕਿਡਨੈਪ ਕਰਨਾ, ਇਹ ਮਾਮਲਾ ਇਹ ਇੱਕ ਬਿਉਂਤ ਬਣਾਈ ਗਈ, ਇੱਕ ਕਹਾਣੀ ਘੜੀ ਗਈ ਆ, ਜਿਸ ਤਰ੍ਹਾਂ ਪਹਿਲਾਂ ਜਿਹੜੀਆਂ ਕਹਾਣੀਆਂ ਪੁਲਿਸ ਘੜਦੀ ਸੀ। ਤੇ ਹੁਣ ਜਿਹੜੀਆਂ ਇਹ ਮੁਸ਼ਕਲਾਂ ਨੇ ਜਿੱਥੇ ਪੁਲਿਸ ਵਾਲਿਆਂ ਦੀਆਂ ਵਧਣਗੀਆਂ ਤੇ ਉੱਥੇ ਪੁਲਿਸ ਦੱਸੂਗੀ ਤੇ ਕਿਹੜੇ-ਕਿਹੜੇ ਬੰਦੇ ਇਹਦੇ ਵਿੱਚ ਸ਼ਾਮਲ ਹੋਣਗੇ, ਕਿਉਂ ਜਿਹੜੀ ਸਾਰੀ ਬਿਉਂਤ ਆ ਉਹ ਘੜੀ ਗਈ ਆ, ਕਿਉਂ ਜਸਪ੍ਰੀਤ ਸਿੰਘ ਨੂੰ ਮਾਰਿਆ, ਕਿੱਥੋਂ ਜਸਪ੍ਰੀਤ ਸਿੰਘ ਨੂੰ ਚੁੱਕਿਆ, ਕਿਉਂ ਕਿ ਕਿਹਨੇ ਸੱਦਿਆ ਜਸਪ੍ਰੀਤ ਸਿੰਘ ਨੂੰ। ਵੱਡੇ ਸਵਾਲ ਤੁਹਾਡੇ ਸਾਹਮਣੇ ਆਉਣ ਵਾਲੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਪੁਲਿਸ ਵਾਲਿਆਂ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਇੱਕ ਤਾਂ ਉਹ ਨੌਜਵਾਨ ਮੁੰਡਾ ਬਾਈ ਸਾਲਾਂ ਦਾ ਮਾਰ ਦਿੱਤਾ, ਜਿਹਦਾ ਅਗਲੇ ਅਕਤੂਬਰ ਦੇ ਵਿੱਚ ਵਿਆਹ ਹੋਣਾ ਸੀ। ਦੂਜਾ ਕਰਨਲ ਆ, ਸਾਡੀ ਫੌਜ ਰਾਖੀ ਕਰਦੀ ਆ, ਅਸੀਂ ਸੌਂਦੇ ਆ ਤੇ ਨਹੀਂ ਬਗਾਨਾ ਮੁਲਕ ਜਿਹੜਾ ਸਾਡੇ ਮੁਲਕ ਤੇ ਹਮਲਾ ਕਰ ਦੇਵੇ। ਜੇਕਰ ਉਸੇ ਕਰਨਲ ਜਾਂ ਫੌਜ ਦੇ ਜਿਹੜੇ ਨੌਜਵਾਨ ਆ ਉਹੀ ਪੰਜਾਬ ਦੇ ਵਿੱਚ ਜਾਂ ਇੰਡੀਆ ਵਿੱਚ ਸੇਫ ਨਹੀਂ, ਉਹਨਾਂ ਨੂੰ ਇਸ ਤਰ੍ਹਾਂ ਹੀ ਜਿਹੜਾ ਕੁੱਟਿਆ ਮਾਰਿਆ ਜਾ ਰਿਹਾ ਪੁਲਿਸ ਵੱਲੋਂ, ਤੇ ਫਿਰ ਆਮ ਬੰਦੇ ਦਾ ਇੱਥੇ ਕੀ ਵੱਟਿਆ ਜਾਊਗਾ? ਤੁਸੀਂ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਜ਼ਰੂਰ ਦੇਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।